ਨਸ਼ੇ ਦੇ ਖਾਤਮੇ ਲਈ ਜਾਰੀ ਕੀਤੀ ਮੁਹਿੰਮ ਤਹਿਤ ਥਾਣਾ ਸਿਟੀ ਨਵਾਂ ਸ਼ਹਿਰ ਵੱਲੋਂ ਮਾੜੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਨਵਾਂ ਸ਼ਹਿਰ ਪੁਲਿਸ ਦੀ ਵੱਡੀ ਕਾਰਵਾਈ। ਇੰਸਪੈਕਟਰ ਮਨਪ੍ਰੀਤ ਸਿੰਘ ਡਰੱਗ ਕੰਟਰੋਲ ਅਫਸਰ ਨਾਲ ਉਹਨਾਂ ਨੇ ਨਿੱਜੀ ਮੈਡੀਕਲ ਸਟੋਰ ਤੇ ਚੌਵੀ ਹਜ਼ਾਰ ਚਾਰ ਸੌ ਨਸ਼ੀਲੇ ਕੈਪਸੂਲ ਬਰਾਮਦ ਕੀਤੇ। ਪੁਲਿਸ ਨੇ ਉਕਤ ਮੈਡੀਕਲ ਸਟੋਰ ਮਾਲਕ ਖਿਲਾਫ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ।
ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਔਰ ਨਸ਼ੇ ਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਉਸ ਵੇਲੇ ਸਿਟੀ ਨਵਾਂਸ਼ਹਿਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹਦੇ ਕੋਲ ਦੋ ਕੈਪਸੂਲ ਦੇ ਪੱਤੇ ਸੀ, ਜਿਹਦਾ ਨਾਮ ਮੁੰਡੇ ਦਾ ਸਮੀਰ ਸੀਗਾ, ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਾਬਲਿਨ ਕੈਪਸੂਲ ਹੈਗਾ ਇਹ ਇੱਥੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾਂ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ। ਔਰ ਇਹ ਬੱਚਾ ਜਿਹੜਾ ਸੀਗਾ, ਅਠਾਰਾਂ ਕੁ ਸਾਲ ਦੀ ਉਮਰ ਹੈ ਇਹਦੀ, ਸਮੀਰ, ਇਹ ਕਿਸੇ ਨੂੰ ਦੇਣ ਜਾ ਰਿਹਾ ਸੀ। ਐਸਐਚਓ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇੰਸਪੈਕਟਰ ਨਾਲ ਸੰਪਰਕ ਕੀਤਾ ਗਿਆ। ਡਰੱਗ ਇੰਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ, ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿਹਦੀ ਹੋਲਸੇਲ ਦੀ, ਇਹ ਰਿਟੇਲ ਦੇ ਵਿੱਚ ਜਿਹੜੀ ਹੈਗੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਹਾ ਸੀਗਾ ਕੈਪਸੂਲ, ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਅ, ਜਿਹੜੇ ਹੈਗਾ ਸਾਡਾ ਯੂਥ ਹੈਗਾ ਉਹ ਇਸਤੇਮਾਲ ਕਰ ਰਿਹਾ। ਸੋ ਇਹਨੂੰ ਜਿਹੜਾ ਸੀਗਾ ਡਰੱਗ ਇੰਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ ਬਾਈ ਸੌ ਚਾਲੀ ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ, ਜਿਹਦੇ ਟੋਟਲ ਕੈਪਸੂਲ ਬਣ ਜਾਂਦੇ ਬਾਈ ਹਜ਼ਾਰ ਚਾਰ ਸੌ, ਹਰ ਪੱਤੇ 'ਚ ਦਸ ਕੈਪਸੂਲ ਸੀਗੇ। ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ।